ਡਾਕਟਰ ਹੈ ਔਰ ਕੋਟੀ ਸੇ ਖਾਂਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੀ ਡਾਟਰ ਨਾਲ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ ਬਟ ਡਾਕਟਰ ਬਿਸਾਈਡ ਦਾ ਪੁਆਇੰਟ ਬਟ ਇੱਕ ਐਜ਼ ਅ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਬੜੀ ਮਾਦਿਕ ਇੱਕ ਬਹੁਤ ਜ਼ਿਆਦਾ ਟਰਾਜਿਕ ਔਰ ਮੰਦ ਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਘਰ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਹੈ ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਣ ਆਂਦੇ ਹੋ ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਹੈ ਔਰ ਉਹਨਾਂ ਦੀ ਜਿਹੜੀ ਹੈਗਾ ਬੜੀ ਕ੍ਰਿਟੀਕਲ ਇੰਜਰੀ ਹੋਈ ਹੈ ਇਸ ਲਈ ਉਹ ਆਪਣੀ ਜਿਹੜੀ ਹੈਗੀ ਆ ਆਈਸੀਯੂ ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ ਚ ਇੱਥੇ ਪਹੁੰਚੇ ਆ ਬਟ ਵਾਗਰੂਦੀ ਕਰਪਾ ਇਹ ਕੇ ਠੀਕ ਠਾਕ ਪਹੁੰਚ ਗਿਆ ਸਾਰ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਬੈਸਟ ਪੋਸਿਬਲ ਟਰੀਟਮੈਂਟ ਦੇ ਰਹੇ ਆ ਸੋ ਮੇਰਾ ਆਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕੋਈ ਚੀਜ਼ ਦੀ ਲੋੜ ਹੈ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ ਜਿਹੜੇ ਦਾਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ ਚਾਹੇ ਕਾਰਡੀਓਲੋਜੀ ਦੇ ਡਾਕਟਰ ਬੇਸ਼ਪ ਮੋਨ ਆ ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟਾਪ ਮੋਸਟ ਉਹਨਾਂ ਦੇ ਸਰਜਨ ਆ ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਤੇ ਸਰਜਨਸ ਆ ਉਹਨਾਂ ਦੇ ਆਪਸ ਦੇ ਵਿੱਚ ਪਹਿਲੀ ਕ ਉਹਨਾਂ ਦੀ ਲਗਾਤਾਰ 모ਨਿਟਰਿੰਗ ਵੀ ਕਰਨਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟ੍ਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ। ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸੋਚੀ ਲੀਡਰਸ਼ਿਪ ਆ ਕੱਲ ਹੀ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਆ ਇਹ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਹਮਲਾ ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਾਨ ਬਚਾ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ। ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਨੌਣੀ ਹਰਕਤ ਨੂੰ ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਮਰੀਜ਼ ਬਣ ਕੇ ਜਾ ਕੇ ਉਹ ਦੇ ਵਿਲ ਵੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਇਹੋ ਜੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜੀ ਘਨੌਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਗਮਰਾਹ ਹੋਏ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਹੈ ਔਰ ਜਿਹੜੀ ਭਗਵੰਤਮਾਨ ਗਵਰਨਮੈਂਟ ਹੈ ਸਾਡੀ ਇੱਕ ਕਮਿਟਮੈਂਟ ਹੈ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ ਉਹਨਾਂ ਨੂੰ ਇਹ ਐਡਵਾਈਸ ਸਲਾਹ ਵੀ ਹੈ مشورہ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਉਹ ਜਿੱਥੇ ਮਰਜੀ ਛੁਪ ਜਾਣ ਉਹਨਾਂ ਨੂੰ ਲੱਭ ਲਾਂਗੇ ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ ਔਰ ਅਸੀਂ ਪੰਜਾਬ ਦੇ ਜਿਹੜੇ ਮਤਲਬ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦੇਵਾਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜੀ ਸਜ਼ਾ ਦੇਵਾਂਗੇ ਕਿ ਬਾਲਾਪੋਣਾ ਦੀਆਂ ਹਾਂ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਾਂਗੇ ਪਰਿਵਾਰ ਇੱਥੇ ਹੈਗਾ ਜੀ ਪਰਿਵਾਰ ਸਦਮੇ ਵਿੱਚ ਐਸੋਨੇ ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰ ਜੀ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਕਪੀਕਸਟਰ ਐਸਐਸਪੀ ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜਿਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸਿਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ ਜਿਹੜੀ ਮਾਨ ਗਵਰਨਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ ਦੇਵਲ ਵੀ ਬਰਾਉਟ ਟੂ ਜਸਟਿਸ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਤੋ ਅਸਖਤ ਤੋਂ ਸਖਤ ਜਿਆ ਦੇ ਕੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਰਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ ਔਰ ਮੈਂ ਨੌਜੋਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ ਚਾਹੇ ਇਹ ਗੈਂਗਸਟਰ ਹੈ ਇਹ ਰਸਤਾ ਛੱਡ ਕੇ ਮੇਨਸਟ੍ਰੀਮ ਤੇ ਆਓ ਭਗਵੰਤਾਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ ਵਧੀਆ ਰੋਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ ਅਸੀਂ ਪੰਜਾਬ ਨੂੰ ਜੜਾ ਹੈਗਾ ਉਹ ਇਸ ਰਾਹ ਤੇ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਨੂੰ ਤਰੱਕੀ ਦਿਵਾ ਦੇਵਾਂਗੇ ਦੇਖੋ ਇਹ ਸਾਰੇ ਜਿਹੜੀ ਪੁਲਿਸ ਦੀ ਇਸ ਵੇਲੇ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਵੇਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਾਰਨ ਜੋ ਮਰਜ਼ੀ ਹੋਵੇ ਜੀ देयर ਕੈਨ ਨੋਟ ਬੀ ਐਨੀ ਜਸਟੀਫਿਕੇਸ਼ਨ ਕਾਰਜ ਕੁਝ ਵੀ ਹੋਵੇ ਕਿਸੇ ਕੋਲ ਕੋਈ ਹਿੰਮਤ ਨਹੀਂ ਆ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸ ਨੂੰ ਗੋਲੀ ਮਾਰਦੇ ਜਾਂ ਵੈਸੇ ਵੀ ਕਿਸ ਨੂੰ ਗੋਲੀ ਮਾਰਦੇ ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ ਕਾਰਨ ਕਾਰਨ ਇਹਦੇ ਕੋਈ ਜਸਟੀਫਿਕੇਸ਼ਨ ਨਹੀਂ ਹੈ ਕੋਈ ਕਾਰਨ ਨਹੀਂ ਹੈ ਜੀ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਕਾਨੂੰਨ ਹਰਕ ਨੂੰ ਕੀਤੀ ਹੈ ਸਜ਼ਾ ਮਿਲੇਗੀ ਸਖਤ ਸਜ਼ਾ ਮਿਲੇਗੀ ਐਗਜ਼ੈਂਪਲਰੀ ਸਜ਼ਾ ਮਿਲੇਗੀ ਹਾਂ ਜੀ ਆ ਗਿਆ ਸਾਰੇ ਸਾਰਾ ਪਰਿਵਾਰ ਇੱ ਸਾਰੇ ਬੇਟੀ ਬੇਟੀ ਦੇਖੋ ਇੱਕ ਬੇਟੀ ਆ ਜਿਹੜੀ ਚਾਹੇ ਉਹਨਾਂ ਦੀ ਬੇਟੀ ਆ ਡਾਟਰ ਲਾ ਆ ਬੇਟਾ ਆ ਉਹਨਾਂ ਦਾ ਸਾਰਾ ਪਰਿਵਾਰ ਆ ਉਹਨਾਂ ਦੀ ਤਾਂ ਅਸਲੇ ਹੀ ਆ ਪ੍ਰੇਅਰ ਆ ਵਿਚਾਰੇ ਕਰਦੇ ਆ ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਆ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹੇ ਤੇ ਜੋ ਵੀ ਕਰ ਸਕਦੇ ਆ ਆਪਾਂ ਇਹਨਾਂ ਦੀ ਅਸਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਹੀ ਗੱਲ ਆ ਵੀ ਜਾਨ ਬਚਾ ਲੈਣ। ਮੰਤਰੀ ਸਾਹਿਬ ਪਹਿਲਾਂ ਵੀ ਇਹਨਾਂ ਨੂੰ ਧਮਕੀ ਮਿਲੀ ਸੀ 2022 ਦੇ ਵਿੱਚ ਸਿਕਿਉਰਟੀ ਵੀ ਮਿਲੀ ਸੀ ਪਰ ਸਿਕਿਉਰਟੀ ਹਟਾ ਦਿੱਤੀ ਗਈ ਹੈ। ਕੋਈ ਨਹੀਂ ਜੀ ਉਹ ਜਿਹੜਾ ਸਾਰਾ ਵੀ ਉਹ ਵੀ ਜਿਹੜਾ ਹੈਗਾ ਸਾਰਾ ਜਿਹੜਾ ਇੱਕ ਰਿਪੋਰਟ ਪਾਰਟ ਉਹ ਵੀ ਦੇਖੋ ਅਸੀਂ ਜਿਹੜੇ ਡਾਕਟਰਾਂ ਦੀ ਸਕਿਉਰਟੀ ਹੈ ਦੇ ਵਾਸਤੇ ਅਸੀਂ ਬਹੁਤ ਸਾਰੇ ਸਟੈਪਸ ਲਏ ਆ ਜੀ ਇਹਦੇ ਵਿੱਚ ਸਾਡੇ ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲਾਂ ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਜਿਹੜੇ ਹੈਗੇ ਸਕਿਉਰਟੀ ਸਟਾਫ ਵੀ ਹੋਰ ਰੱਖਿਆ ਔਰ ਇਸ ਤੋਂ ਸਿਵਾਏ ਅਸੀਂ ਜਿਹੜੇ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਉੱਤੇ ਅਸੀਂ ਕਮੇਟੀਆਂ ਬਣਾਈਆਂ ਇਹ ਦੋ ਗੱਲਾਂ ਬਹੁਤ ਇੰਪੋਰਟੈਂਟ ਆ ਜੀ ਅਸੀਂ ਡਾਕਟਰਾਂ ਦੀ ਸਟਾਫ ਦੀ ਇਕੱਲੇ ਡਾਕਟਰ ਨਹੀਂ ਜੀ ਉਹਦੇ ਚ ਨਰਸਸ ਵੀ ਆ ਪੈਰਾਮੈਡਿਕਸ ਵੀ ਆ ਜਿੰਨਾ ਵੀ ਸਾਡਾ ਹਸਪਤਾਲ ਜਿਹੜਾ ਵੀ ਕੰਮ ਕਰਦਾ ਚਾਹੇ ਉਹ ਸਪਾਈ ਸੇਵਕ ਕਿਉਂ ਨਾ ਹੋਵੇ ਔਰ ਅਸੀਂ ਇੱਕ ਪ੍ਰੋਟੋਕਾਲ ਬਣਾਇਆ ਵੀ ਜਿਹੜਾ ਹਸਪਤਲ ਹੈ ਉਹਨੂੰ ਦੀ ਮੈਪਿੰਗ ਕਰਤੀ ਆ ਵੀ ਦਾ ਨੀਅਰੈਸਟ ਪੁਲਿਸ ਸਟੇਸ਼ਨ ਜਦੋਂ ਉੱਥੇ ਐਸਐਚਓ ਨੂੰ ਜਾਏਗਾ ਵਿਦਨ 5 ਮਿੰਟ ਸਾਡੀ ਐਂਬੂਲੈਂਸ ਵੀ ਪਹੁੰਚਦੀ ਆ ਔਰ ਸਾਡਾ ਜਿਹੜਾ ਸਿਕਿਉਰਿਟੀ ਸਟਾਫ ਆ ਉਹ ਵੀ ਪਹੁੰਚਦਾ ਤੇ ਪਹਿਲਾਂ ਸਾਡੇ ਹੋਇਆ ਸੀਗਾ ਜੀ ਡੇਰਾ ਬੱਸੀ ਚ ਹੋਇਆ ਸੀਗਾ ਗੁਰਦਾਸਪੁਰ ਚ ਹੋਇਆ ਬਲਾਚੌਰ ਚ ਹੋਇਆ ਨਮੇਸ਼ਰ ਚ ਹੋ ਪਹਿਲਾਂ ਕਿਸੇ ਕਹੇ ਕਿ ਦੋ ਪਾਰਟੀਆਂ ਦੀ ਲੜਾਈ ਹੋਈ ਬਾਹਰ ਆ ਕੇ ਉਹਨਾਂ ਨੇ ਹਸਪਤਾਲ ਚ ਭੰਨ ਤੋੜ ਕੀਤੀ ਉਹਨਾਂ ਨੇ ਉਹਨਾਂ ਨੇ ਮੈਡੀਕਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ ਲੇਕਿਨ ਜਿਹੜੀਆਂ ਦੋ ਪਾਰਟੀਆਂ ਬਾਹਰ ਲੜੀਆਂ ਅੰਦਰ ਆ ਕੇ ਲੜਾਈ ਕੀਤੀ ਉਹਨਾਂ ਨੇ ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਇੱਥੋਂ ਬਚ ਕੇ ਨਹੀਂ ਜਾਣੇ ਚਾਹੀਦੀ ਅਸੀਂ ਸਾਰਿਆਂ ਨੂੰ ਅਰੈਸਟ ਕਰਤਾ ਕਿਸੇ ਦੀ ਜਮਾਨਤ ਨਹੀਂ ਹੋਈ ਤੇ ਹੁਣ ਅਸੀਂ ਇੰਨਾ ਉਹਨੂੰ ਆਪਣਾ ਜਿਹੜਾ ਸਿਸਟਮ ਹੈ ਨਾ ਚ ਉਸ ਤਰੋਸਠ ਕਰਤਾ ਤੇ ਜਦੋਂ ਹਸਪਤਾਲ ਚ ਆ ਕੇ ਵੀ ਆ ਤਾਂ ਜਾਵੇ ਕੋਈ ਬੰਦਾ ਜੇ ਉਹ ਆ ਕੇ ਮੈਡੀਕਲ ਸਟਾਫ ਨਾਲ ਦੁਰਵਿਹਾਰ ਕਰੇਗਾ ਜਾਂ ਇਹ ਮਨਾਪਸ ਚ ਲੜਨਗੇ ਜਾਂ ਭੰਨ ਤੋੜ ਕਰਨਗੇ ਤਾਂ ਹਸਪਤਾਲ ਪੁਰਸ ਆ ਕੇ ਘੇਰ ਲੇਗੀ ਔਰ ਅਸੀਂ ਨਵੇਂ ਸ਼ਹਿਰ ਦੇ ਵਿੱਚ ਕਰਤਾ ਇਹ ਅਸੀਂ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਠੀਕ ਹੈ ਜੀ ਬਾਕੀ ਜਿਹੜਾ ਦੂਜੀ ਗੱਲ ਹੈ ਜਿਹੜਾ ਦੂਜਾ ਇੰਪੋਰਟੈਂਟ ਐਸਪੈਕਟ ਹੈ ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਹੈ ਸਿਵਲ ਸਰਜਨ ਨੂੰ ਸ਼ਿਕਾਇਤ ਕਰੋਗੇ ਉਹਦੀ ਇੱਕ ਕਮੇਟੀ ਹੈ ਇੰਡੀਪੈਂਡੈਂਟ ਕਮੇਟੀ ਹੈ ਦੂਜੇ ਬਾਹਰੋਂ ਉਹਦੇ ਐਕਸਪਰਟ ਹੋਣਗੇ ਮਰੀਜ਼ ਕਹਿੰਦਾ ਮੇਰਾ ਇਲਾਜ ਨਹੀਂ ਹੋਇਆ ਕਮੀ ਪੇਸ਼ੀ ਰਹੀ ਹੈ ਉਹ ਸ਼ਿਕਾਇਤ ਕਰੇ ਸਾਡੇ ਕੋਲ ਅਸੀਂ ਉਹਦੀ ਇੰਡੀਪੈਂਡੈਂਟ ਇਨਕੁਆਇਰੀ ਕਰਾਂਗੇ ਉਹਨਾਂ ਦੀ ਵਿਸਥਾਰੀ ਕਰਾਵਾਂਗੇ ਮਰੀਜ਼ ਵਾਸਤੇ ਬਹੁਤ ਸਾਰੇ ਐਵੀਨਿਊਜ਼ ਆ ਜੀ ਉਹ ਸ਼ਿਵਰ ਸਾਜਨ ਕੋਲ ਸ਼ਿਕਾਇਤ ਕਰਦੇ ਹੋ ਡਿਪਟੀ ਕਮਿਸ਼ਨਰ ਕੋਲ ਚਲਾ ਜਾਵੇ ਉਹ ਕੋਰਟ ਵਿਚਾਰੀ ਚਲਾ ਜਾਵੇ ਕੰਜ਼ਿਊਮਰ ਫੋਰਮ ਵਿਚ ਚਲਾ ਜਾਏਗਾ ਪਰਟ ਆਫ ਵਾਇਲੈਂਸ ਕਰਨ ਕਿਸੇ ਨੂੰ ਗਾਲ ਤੱਕ ਵੀ ਕੱਢਣਾ ਇਹ ਅਜਾਜਤ ਨਹੀਂ ਹੈ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਅਨਿਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਰਟ ਇਸੇ ਖਾਸ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੀ ਡਾਟਰ ਨਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ ਬਟ ਦੈਟ ਇਜ਼ ਬਿਸਾਈਡ ਦਾ ਪੁਆਇੰਟ ਬਟ ਇੱਕ ਐਜ਼ ਅ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਤੇ ਬੜੀ ਮਾਦਵਿਕ ਬਹੁਤ ਜ਼ਿਆਦਾ ਟ੍ਰੈਜਿਕ ਔਰ ਮੰਦਪਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਘਰ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਆ ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਂਦੇ ਹੋ ਔਰ ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ ਉਹਨਾਂ ਨੇ ਧੋਕੇ ਨਾਲ ਗੋਲੀ ਮਾਰੀ ਆ ਔਰ ਉਹਨਾਂ ਦੀ ਜਿਹੜੀ ਹੈਗਾ ਬੜੀ ਕ੍ਰਿਟੀਕਲ ਇੰਜਰੀ ਹੋਈ ਆ ਇਸ ਲਈ ਉਹ ਆਪਣੀ ਜਿਹੜੀ ਹੈਗੀ ਆ ਆ ਆਈ ਸੀ ਯੂ ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ ਚ ਇੱਥੇ ਪਹੁੰਚੇ ਆ ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਏ ਸਾਲ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਬੈਸਟ ਪੋਸਿਬਲ ਟਰੀਟਮੈਂਟ ਦੇ ਰਹੇ ਆ ਸੋ ਮੇਰਾ ਆਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕੋਈ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ ਜਿਹੜੇ ਦਾਇਨੰਦ ਮੈਡੀਕਲ ਕਾਲਜ ਦੇ ਜਿਹ ਦਾਹਲ ਕਾਰਡੀਓਲੋਜੀ ਦੇ ਡਾਕਟਰ ਬਿਸ਼ਪ ਮੋਨ ਆ ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟਾਪ ਮੋਸਟ ਉਹਨਾਂ ਦੇ ਸਰਜਨ ਹੈ ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਤੇ ਸਰਜਨਸ ਆ ਉਹਨਾਂ ਦੇ ਆਪਸ ਦੇ ਵਿੱਚ ਟੈਲੀ ਕੰਸਲਟੇਸ਼ਨ ਕਰਕੇ ਉਹਦੀ ਲਗਾਤਾਰ ਉਹ ਮੋਨਿਟਰਿੰਗ ਵੀ ਕਰਨਗੇ ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸੋਸ਼ੀਅਲ ਲੀਡਰਸ਼ਿਪ ਆ ਕੱਲ ਹੀ ਸਾਡੇ ਮਾਨਯੋਗ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਅਮਲਾ ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਾਨ ਬਚਾ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਨੌਣੀ ਹਰਕਤ ਨੂੰ ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਹੈ ਮਰੀਜ਼ ਮਰੀਜ਼ ਬਣ ਕੇ ਜਾ ਕੇ ਉਹ ਦੇ ਵਿਲ ਵੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜਿਹੀ ਘਨੌਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਘਮਰਾ ਹੋਏ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਮੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਆ ਔਰ ਜਿਹੜੀ ਭਗਵੰਤਮਾਨ ਗਵਰਨਮੈਂਟ ਆ ਸਾਡੀ ਇੱਕ ਕਮਿਟਮੈਂਟ ਆ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ ਉਹਨਾਂ ਨੂੰ ਇਹ ਐਡਵਾਈਸ ਸਲਾਹ ਵੀ ਆ مشورہ ਵੀ ਆ ਔਰ ਵਾਰਨਿੰਗ ਵੀ ਆ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ ਉਹਨਾਂ ਨੂੰ ਲੱਭ ਲਾਂਗੇ ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ ਔਰ ਅਸੀਂ ਪੰਜਾਬ ਦੇ ਜਿਹੜੇ ਮਤਲਬ ਜਿਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦੇਵਾਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜੀ ਸਜ਼ਾ ਦੇਵਾਂਗੇ ਕਿ ਪਾਲਾਪੋਣਾ ਦੀਆਂ ਹਾਂ ਵਾਲੀਆਂ ਪੀੜੀਆਂ ਵੀ ਯਾਦ ਰੱਖਣ ਪਰਿਵਾਰ ਇੱਥੇ ਹੈਗਾ ਜੀ ਪਰਿਵਾਰ ਸਦਮੇ ਵਿੱਚ ਆਇਆ ਸੁਣੇ ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਆ ਮੇਰੇ ਨਾਲ ਮੇਰੇ ਜਿਹੜੇ ਭਰਾ ਆ ਗਏ ਆ ਜੀ ਦਵਿੰਦਰ ਜੀ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡੈਪਟੀ ਕਪਟਨ SSP ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜਿਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸਿਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ ਜਿਹੜੀ ਮਾਨ ਗਵਰਨਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਦੋਸ਼ਿਆਂ ਨੂੰ ਬਖਸ਼ੇਗੀ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ ਦੇ ਵਿਲ ਵੀ ਬਰਾਉਟ ਟੂ ਜਸਟਿਸ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਤੋ ਉਹ ਵੀ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਰਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ ਚਾਹੇ ਇਹ ਗੈਂਗਸਟਰ ਹੈ ਇਹ ਰਸਤਾ ਛੱਡ ਕੇ ਮੇਨ ਸਟ੍ਰੀਮ ਤੇ ਆਓ ਭਗਵੰਤਾਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ ਵਧੀਆ ਰੋਜ਼ਗਾਰ ਵਾਸਤੇ ਪਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਆ ਅਸੀਂ ਪੰਜਾਬ ਨੂੰ ਜੜਾ ਹੈਗਾ ਉਹ ਇਸ ਰਾਤ ਤੇ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਨੂੰ ਤਰੱਕੀ ਦੇ ਨਾਲ ਦੇਖੋ ਇਹ ਸਾਰੇ ਜਿਹੜੀ ਪੁਲਿਸ ਦੀ ਇਸ ਵਲੇ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਵਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਾਰਨ ਜੋ ਮਰਜ਼ੀ ਹੋਵੇ ਜੀ देयर ਕੈਨ ਨੋਟ ਬੀ ਐਨੀ ਜਸਟੀਫਿਕੇਸ਼ਨ ਕਾਰਜ ਕੁਝ ਵੀ ਹੋਵੇ ਕਿਸੇ ਕੋਲ ਕੋਈ ਹਿੰਮਤ ਨਹੀਂ ਆ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸ ਨੂੰ ਗੋਲੀ ਮਾਰਦੇ ਜਾਂ ਵੈਸੇ ਵੀ ਕਿਸ ਨੂੰ ਗੋਲੀ ਮਾਰਦੇ ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ ਕਾਰਨ ਕਾਰਨ ਇਹਦੇ ਕੋਈ ਜਸਟੀਫਿਕੇਸ਼ਨ ਨਹੀਂ ਹੈ ਕੋਈ ਕਾਰਨ ਨਹੀਂ ਹੈ ਜੀ ਉਹਨਾਂ ਨੂੰ ਜੜੇ ਬੰਦਿਆ ਨੇ ਜਿਨ੍ਹਾਂ ਨੇ ਕੁਰਾਣੀ ਹਰਕਤ ਨੂੰ ਕੀਤੀ ਹੈ ਸਜ਼ਾ ਮਿਲੇਗੀ ਸਖਤ ਸਜ਼ਾ ਮਿਲੇਗੀ ਐਗਜ਼ੈਂਪਲਰੀ ਸਜ਼ਾ ਮਿਲੇਗੀ ਹਾਂਜੀ ਆ ਗਿਆ ਸਾਰੇ ਸਾਰਾ ਪਰਿਵਾਰ ਇੱਥੇ ਆ ਜੀ ਸਾਰੇ ਬੇਟੀ ਦੇਖੋ ਇੱਕ ਬੇਟੀ ਹੈ ਜਿਹੜੀ ਚਾਹੇ ਉਹਨਾਂ ਦੀ ਬੇਟੀ ਹੈ ਡਾਕਟਰ ਲਾ ਆ ਬੇਟਾ ਆ ਉਹਨਾਂ ਦਾ ਸਾਰਾ ਪਰਿਵਾਰ ਹੈ ਉਹਨਾਂ ਦੀ ਤਾਂ ਇਸ ਵੇਲੇ ਹੀ ਆ ਪ੍ਰੇਅਰ ਹੈ ਵਿਚਾਰੇ ਕਰਦੇ ਆ ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਹੈ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹੇ ਤੇ ਜੋ ਵੀ ਕਰ ਸਕਦੇ ਆਪਾਂ ਇਹਨਾਂ ਦੀ ਇਸ ਵੇਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਇੱਕ ਗੱਲ ਹੈ ਵੀ ਜਾਨ ਬਚਾਣੀ ਹੈ ਸਾ ਪਹਿਲਾਂ ਵੀ ਇਹਨਾਂ ਨੂੰ ਧਮਕੀ ਮਿਲੀ ਸੀ 2022 ਦੇ ਵਿੱਚ ਸਿਕਿਉਰਿਟੀ ਵੀ ਮਿਲੀ ਸੀ ਪਰ ਸਿਕਿਉਰਿਟੀ ਹਟਾ ਦਿੱਤੀ ਗਈ ਸੀ ਕੋਈ ਨਹੀਂ ਜੀ ਉਹ ਉਹ ਜਿਹੜਾ ਸਾਰਾ ਵੀ ਉਹ ਵੀ ਜਿਹੜਾ ਹੈਗਾ ਸਾਰਾ ਜਿਹੜਾ ਇੱਕ ਰਿਪੋਰਟ ਪਾਰਟਰ ਉਹ ਵੀ ਦਿੱਤੀਆ ਜੀ ਡਾਕਟਰ ਸਾਹਿਬ ਨੇ ਹੋਰ ਵੀ ਡਾਕਟਰ ਸਾਹਿਬ ਲੋਕਾਂ ਨੇ ਸਿਕਿਉਰਿਟੀ ਲਈ ਪੰਜਾਬ ਦੇ ਦੇਖੋ ਅਸੀਂ ਜਿਹੜੇ ਡਾਕਟਰਾਂ ਦੀ ਸਿਕਿਉਰਿਟੀ ਹੈ ਇਹਦੇ ਵਾਸਤੇ ਅਸੀਂ ਬਹੁਤ ਸਾਰੇ ਸਟੈਪਸ ਲਏ ਆ ਜੀ ਇਹਦੇ ਵਿੱਚ ਸਾਡੇ ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲਾਂ ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਜਿਹੜੇ ਹੈਗੇ ਸਿਕਿਉਰਿਟੀ ਸਟਾਫ ਵੀ ਹੋਰ ਰੱਖਿਆ ਔਰ ਇਸ ਤੋਂ ਸਵਾਈ ਅਸੀਂ ਜਿਹੜੇ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਉੱਤੇ ਅਸੀਂ ਕਮੇਟੀਆਂ ਬਣਾਈਆਂ ਇਹ ਦੋ ਗੱਲਾਂ ਬਹੁਤ ਇੰਪੋਰਟੈਂਟ ਹੈ ਜੀ ਅਸੀਂ ਡਾਕਟਰਾਂ ਦੀ ਸਟਾਫ ਦੀ ਇਕੱਲੇ ਡਾਕਟਰ ਨਹੀਂ ਜੀ ਉਹਦੇ ਚ ਨਰਸਸ ਵੀ ਆ ਪੈਰਾਮੈਡਿਕਸ ਵੀ ਆ ਜਿੰਨਾ ਵੀ ਸਾਡਾ ਹਸਪਤਾਲ ਜਿਹੜਾ ਵੀ ਕੰਮ ਕਰਦਾ ਚਾਹੇ ਉਹ ਸਪਾਈ ਸੇਵਕ ਕੋਈ ਨਾ ਹੋਵੇ ਔਰ ਅਸੀਂ ਇੱਕ ਪ੍ਰੋਟੋਕਾਲ ਬਣਾਇਆ ਵੀ ਜਿਹੜਾ ਹਸਪਤਲ ਹੈ ਉਹਨੂੰ ਦੀ ਮੈਪਿੰਗ ਕਰਤੀ ਆ ਵੀ ਦਾ ਨੀਅਰੈਸਟ ਪੁਲਿਸ ਸਟੇਸ਼ਨ ਜਦੋਂ ਉੱਥੇ ਐਸਐਚਓ ਨੂੰ ਜਾਏਗਾ ਵਿਦਨ 5 ਮਿੰਟ ਸਾਡੀ ਐਂਬੂਲੈਂਸ ਵੀ ਪਹੁੰਚਦੀ ਆ ਔਰ ਸਾਡਾ ਜਿਹੜਾ ਸਕਿਉਰਿਟੀ ਸਟਾਫ ਆ ਉਹ ਵੀ ਤੇ ਪਹਿਲਾਂ ਸਾਡੇ ਹੋਇਆ ਸੀਗਾ ਜੀ ਡੇਰਾ ਬੱਸੀ ਚ ਹੋਇਆ ਸੀਗਾ ਗੁਰਦਾਸਪੁਰ ਚ ਹੋਇਆ ਬਲਾਚੌਰ ਚ ਹੋਇਆ ਨਵੇਂਸ਼ਰ ਚ ਹੋਇਆ ਪਹਿਲਾਂ ਕੀ ਸੀਗਾ ਕਿ ਦੋ ਪਾਰਟੀਆਂ ਦੀ ਲੜਾਈ ਹੋਈ ਬਾਹਰ ਆ ਕੇ ਉਹਨਾਂ ਨੇ ਹਸਪਤਾਲ ਚ ਭੰਨ ਤੋੜ ਕੀਤੀ ਉਹਨਾਂ ਨੇ ਉਹਨਾਂ ਨੇ ਮੈਡੀਕਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ ਲੇਕਿਨ ਜਿਹੜੀਆਂ ਦੋ ਪਾਰਟੀਆਂ ਬਾਹਰ ਲੜੀਆਂ ਅੰਦਰ ਆ ਕੇ ਲੜਾਈ ਕੀਤੀ ਉਹਨਾਂ ਨੇ ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਇੱਥੋਂ ਬਚ ਕੇ ਨਹੀਂ ਜਾਣਾ ਚਾਹੀਦੀ ਅਸੀਂ ਸਾਰਿਆਂ ਨੂੰ ਅਰੈਸਟ ਕਰਤਾ ਕਿਸੇ ਦੀ ਜਮਾਨਤ ਨਹੀਂ ਹੋਈ ਤੇ ਹੁਣ ਅਸੀਂ ਐਨਾ ਉਹਨੂੰ ਆਪਣਾ ਜਿਹੜਾ ਸਿਸਟਮ ਹੈ ਨਾ ਚ ਉਸ ਤਰੋਥ ਕਰਤਾ ਤੇ ਜਦੋਂ ਹਸਪਤਾਲ ਚ ਆ ਕੇ ਵੀ ਆ ਤਾਂ ਜਾਵੇ ਕੋਈ ਬੰਦਾ ਜੇ ਉਹ ਆ ਕੇ ਮੈਡੀਕਲ ਸਟਾਫ ਨਾਲ ਦੁਰਵਿਹਾਰ ਕਰੇਗਾ ਤਾਂ ਇਹ ਬਿਨਾਂ ਆਪਸ ਲੜਨਗੇ ਜਾਂ ਭੰਨ ਤੋੜ ਕਰਨਗੇ ਤਾਂ ਹਸਪਤਾਲ ਤੋਂ ਨਿਕਲ ਕੇ ਨਹੀਂ ਜਾਣਗੇ ਪੁਲਿਸ ਆ ਕੇ ਘੇਰ ਲੇਗੀ ਔਰ ਅਸੀਂ ਨਵੇਂ ਸ਼ਹਿਰ ਦੇ ਵਿੱਚ ਕਰਤਾ ਇਹ ਅਸੀਂ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਠੀਕ ਹੈ ਜੀ ਬਾਕੀ ਜਿਹੜਾ ਦੂਜੀ ਗੱਲ ਹੈ ਜਿਹੜਾ ਦੂਜਾ ਇੰਪੋਰਟੈਂਟ ਐਸਪੈਕਟ ਹੈ ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਹੈ ਸਿਵਲ ਸਰਜਨ ਨੂੰ ਸ਼ਿਕਾਇਤ ਕਰੋਗੇ ਉਹਦੀ ਇੱਕ ਕਮੇਟੀ ਹੈ ਇੰਡੀਪੈਂਡੈਂਟ ਕਮੇਟੀ ਹੈ ਦੂਜੇ ਬਾਹਰੋਂ ਉਹਦੇ ਸਖਸਪਰਟ ਹੋਣਗੇ ਮਰੀਜ਼ ਕਹਿੰਦਾ ਮੇਰਾ ਇਲਾਜ ਨਹੀਂ ਹੋਇਆ ਕਮੀ ਪੇਸ਼ੀ ਰਹੀ ਹੈ ਉਹ ਸ਼ਿਕਾਇਤ ਕਰ ਰਿਹਾ ਸਾਡੇ ਕੋਲ ਅਸੀਂ ਉਹਦੀ ਇਨਕੁਆਰੀ ਕਰਾਂਗੇ ਉਹਨਾਂ ਦੀ ਵਿਸਤਰੀ ਕਰਾਵਾਂਗੇ ਮਰੀਜ਼ ਵਾਸਤੇ ਬਹੁਤ ਸਾਰੇ ਅਵੇਨਿਊਜ਼ ਆ ਜੀ ਉਹ ਸਿਵਲ ਸਰਜਨ ਕੋਲ ਸ਼ਿਕਾਇਤ ਕਰਦੇ ਹੋ ਡਿਪਟੀ ਕਮਿਸ਼ਨਰ ਕੋਲ ਚਲਾ ਜਾਵੇ ਉਹ ਕੋਰਟ ਵਿਚਾਰੀ ਚਲਾ ਜਾਵੇ ਕੰਜ਼ਿਊਮਰ ਫੋਰਮ ਕੋਲ ਚ ਬਹੁਤ ਬਹੁਤ ਧੰਨਵਾਦ ਡਾਕਟਰ ਅਨਿਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਪੂਰੀ ਇਸੇ ਖਾਸ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੀ ਡਾਟਰ ਨਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ ਬਟ ਡਾਕਟਰ ਬਿਸਾਈਡ ਦਾ ਪੁਆਇੰਟ ਵਰਤੇ ਕਾਜ਼ੇ ਡਾਕਟਰੋ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਤੇ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟ੍ਰੈਜਿਕ ਔਰ ਮੰਦਪਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਘਰ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਆ ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਂਦੇ ਹੋ ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਆ ਔਰ ਉਹਨਾਂ ਦੀ ਜਿਹੜੀ ਹੈਗਾ ਬੜੀ ਕ੍ਰਿਟੀਕਲ ਇੰਜਰੀ ਹੋਈ ਆ ਇਸ ਲਈ ਉਹ ਆਪਣੀ ਜਿਹੜੀ ਹੈਗੀ ਆ ਆ ਆਈਸੀਯੂ ਦੇ ਵਿੱਚ ਚੜੀ ਆ ਗਿਆ ਬੜੇ ਕ੍ਰਿਟੀਕਲ ਕੰਡੀਸ਼ਨ ਚ ਇੱਥੇ ਪਹੁੰਚਿਆ ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਿਆ ਸਾਲ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਬੈਸਟ ਪੋਸਿਬਲ ਟਰੀਟਮੈਂਟ ਦੇ ਰਹੇ ਆ ਸੋ ਮੇਰਾ ਆਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੇ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕੋਈ ਚੀਜ਼ ਦੀ ਲੋੜ ਹੈ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ ਜਿਹੜੇ ਦਾਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟਸ ਦਾ ਹੈ ਕਾਰਡੀਓਲੋਜੀ ਦੇ ਡਾਕਟਰ ਬੇਸ਼ਪਮੋਨ ਆ ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟਾਪ ਮੋਸਟ ਉਹਨਾਂ ਦੇ ਸਰਜਨ ਹੈ ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਦੇ ਸਰਜਨਸ ਹੈ ਉਹਨਾਂ ਦੇ ਆਪਸ ਦੇ ਵਿੱਚ ਕਲੀ ਕਨਸਲਟੇਸ਼ਨ ਕਰਕੇ ਉਹਦੀ ਲਗਾਤਾਰ 모ਨਿਟਰਿੰਗ ਵੀ ਕਰਨਗੇ ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸੋਸ਼ੀਅਲ ਲੀਡਰਸ਼ਿਪ ਆ ਕੱਲ ਹੀ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਆਮਲਾ ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਾਨ ਬਚਾ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਿਣਾਉਣੀ ਹਰਕਤ ਨੂੰ ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਮਰੀਜ਼ ਬਣ ਕੇ ਜਾ ਕੇ ਉਹ ਦੇ ਵਿਲ ਵੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜਿਹੀ ਘਿਣਾਉਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਘਮਰਾ ਹੋਏ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਮੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਆ ਔਰ ਜਿਹੜੀ ਭਗਵੰਤਮਾਨ ਗਵਰਨਮੈਂਟ ਆ ਸਾਡੀ ਇੱਕ ਕਮਿਟਮੈਂਟ ਆ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ ਚਾਹੇ ਜਿਹੜੇ ਪੜੇ ਨਸ਼ੇ ਦੇ ਵਪਾਰੀ ਹੋਣ ਉਹਨਾਂ ਨੂੰ ਇਹ ਐਡਵਾਈਸ ਸਲਾਹ ਵੀ ਆ مشورہ ਵੀ ਆ ਔਰ ਵਾਰਨਿੰਗ ਵੀ ਆ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ ਉਹਨਾਂ ਨੂੰ ਲੱਭ ਲਾ ਕੇ ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ ਔਰ ਸੀ ਪੰਜਾਬ ਦੇ ਜਿਹੜੇ ਮਤਲਬ ਜ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦੇਵਾਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜੀ ਸਜ਼ਾ ਦੇਵਾਂਗੇ ਕਿ ਪਾਲਾਪੋਣਾ ਦੀਆਂ ਹਾਂ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਾਂ ਪਰਿਵਾਰ ਇੱਥੇ ਹੈਗਾ ਜੀ ਪਰਿਵਾਰ ਸਦਮੇ ਵਿੱਚ ਐਸੋ ਨੇ ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰ ਜੀ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਕਪੀਕਸਟਰ SSP ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜੇ ਆਂ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ ਅਸੀਂ ਕੋਸ਼ਿਸ਼ ਵੀ ਕਰ ਰਹੇ ਆਂ ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸਿਬਲ ਦੇ ਰਹੇ ਆਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ ਜਿਹੜੀ ਮਾਨ ਗਵਰਨਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਦੋਸ਼ਿਆਂ ਨੂੰ ਬਖਸ਼ੇਗੀ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ ਦੇ ਵਿਲ ਬੀ ਬਰੌਟ ਟੂ ਜਸਟਿਸ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਤੋਂ ਵੀ ਹ ਸਖਤ ਤੋਂ ਸਖਤ ਸਜ਼ਾ ਦੇ ਕੇ ਇਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਰਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ ਚਾਹੇ ਇਹ ਗੈਂਗਸਟਰ ਹੈ ਇਹ ਰਸਤਾ ਛੱਡ ਕੇ ਮੇਨਸਟ੍ਰੀਮ ਤੇ ਆਓ ਭਗਵੰਤਾਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ ਵਧੀਆ ਰੋਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਆ ਅਸੀਂ ਪੰਜਾਬ ਨੂੰ ਜੜਾ ਹੈਗਾ ਉਹ ਇਸ ਰਾਤ ਤੇ ਨਹੀਂ ਜਾਣ ਦੇਾਂਗੇ ਅਸੀਂ ਪੰਜਾਬ ਨੂੰ ਤਰੱਕੀ ਦਿਨਾ ਦੇ